ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਨ ਟੋਡਰਮੱਲ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਨਹੀਂ ਕੀਤਾ ਸੀ ਤੇ ਨਾ ਹੀ ਦੀਵਾਨ ਟੋਡਰਮੱਲ ਦੀ ਜੀਵਨੀ 'ਚ ਕੋਈ ਧਰਤੀ ਮੁੱਲ ਖਰੀਦਣ ਦਾ ਜ਼ਿਕਰ ਮਿਲਦਾ ਹੈ। ਅੱਜ ਦੀ ਵੀਡੀਓ ਦੀਵਾਨ ਟੋਡਰਮੱਲ ਦੀ ਜੀਵਨੀ ਤੇ ਖੋਜ ਭਰਪੂਰ ਵੀਡੀਓ ਹੈ। ਇਹਦੇ ਵਿੱਚ ਨਿਰਣਾ ਹੋ ਜਾਏਗਾ ਕਿ ਦੀਵਾਨ ਟੋਡਰਮੱਲ ਕੌਣ ਸੀ। ਤੇ ਦੂਸਰੀ ਗੱਲ, ਜਿਹੜੇ ਦੀਵਾਨ ਟੋਡਰਮੱਲ ਦੇ ਵੰਸ਼ਜ ਅਖਵਾਉਂਦੇ ਹੈ, ਉਸ ਪਰਿਵਾਰ ਨੂੰ ਵੀ ਬੇਨਤੀ ਹੈ ਕਿ ਮੰਨ ਲਓ ਦੀਵਾਨ ਟੋਡਰਮੱਲ ਜੀ ਤੁਹਾਡੇ ਬਜ਼ੁਰਗ ਸੀ, ਫਿਰ ਤੁਹਾਡੇ ਕੋਲ ਉਹਨਾਂ ਦੀ ਜ਼ਿੰਦਗੀ ਦਾ ਕੋਈ ਡਾਟਾ ਤਾਂ ਜ਼ਰੂਰ ਹੋਏਗਾ। ਉਹ ਕਦੋਂ ਪੈਦਾ ਹੋਏ, ਕਿਹੜੇ-ਕਿਹੜੇ ਉਹਨਾਂ ਨੇ ਕੰਮ ਕੀਤੇ, ਕਦੋਂ ਉਹਨਾਂ ਦੀ ਮੌਤ ਹੋਈ। ਕਿਰਪਾ ਕਰਕੇ ਪਰਿਵਾਰ ਨੂੰ ਬੇਨਤੀ ਆ, ਦੀਵਾਨ ਟੋਡਰਮੱਲ ਜੀ ਦੀ ਸਾਰੀ ਜੀਵਨੀ ਜੇ ਤੁਹਾਡੇ ਕੋਲੇ ਹੈ ਤਾਂ ਸੰਗਤਾਂ ਦੇ ਸਾਹਮਣੇ ਰੱਖੋ, ਤਾਂ ਕਿ ਇਤਿਹਾਸ ਵਿੱਚ ਜਿਹੜੀ ਦੁਵਿਧਾ ਬਣੀ ਹੋਈ ਹੈ ਉਹ ਵੀ ਕਲੀਅਰ ਹੋ ਸਕੇ ਤੇ ਬਾਕੀ ਸੰਗਤ ਨੂੰ ਵੀ ਪਤਾ ਲੱਗ ਸਕੇ ਕਿ ਦੀਵਾਨ ਟੋਡਰਮੱਲ ਦਾ ਕੋਈ ਅਸਲੀ ਵਾਰਸ ਹੈ, ਜੇ ਹੈ ਤਾਂ ਕੌਣ ਹੈ। ਪਰ ਅੱਜ ਦੀ ਵੀਡੀਓ 'ਚ ਸਭ ਨੂੰ ਇਹ ਪਤਾ ਲੱਗ ਜਾਏਗਾ ਕਿ ਦੀਵਾਨ ਟੋਡਰਮੱਲ ਕੌਣ ਸੀ ਤੇ ਕੀ ਸਿੱਖੀ ਦੇ ਨਾਲ ਜਾਂ ਸੰਸਕਾਰ ਦੇ ਨਾਲ ਉਹਦਾ ਕੋਈ ਸਬੰਧ ਜੁੜਦਾ ਜਾਂ ਨਹੀਂ ਜੁੜਦਾ। ਤੇ ਸੰਗਤ ਆਪਣੀ ਰਾਏ ਵੀ ਕਮੈਂਟਾਂ ਵਿੱਚ ਦੇ ਸਕਦੀ ਹੈ, ਪਰ ਬੇਨਤੀ ਹੈ ਪਹਿਲਾਂ ਸਾਰੀ ਵੀਡੀਓ ਸੁਣ ਲਿਓ, ਫਿਰ ਕਮੈਂਟਾਂ ਵਿੱਚ ਜਿਹੜੇ ਵਿਚਾਰ ਮਰਜ਼ੀ ਦੇ ਦਿਓ, ਉਹ ਸਿਰ ਮੱਥੇ ਮੰਨੇ ਜਾਣਗੇ। ਮੁਗਲੀਆ ਹਕੂਮਤ ਦੇ ਸਮੇਂ ਹਿੰਦੁਸਤਾਨ ਵਿੱਚ ਚਾਰ ਤੋਂ ਪੰਜ ਟੋਡਰਮੱਲਾਂ ਦਾ ਜ਼ਿਕਰ ਮਿਲਦਾ, ਯਾਨੀ ਚਾਰ ਤੋਂ ਪੰਜ ਟੋਡਰਮੱਲ ਹੋਏ ਆ ਜਿਨ੍ਹਾਂ ਦਾ ਮੁਗਲਾਂ ਦੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਪਰ ਪੰਜਾਬ ਨਾਲ ਸੰਬੰਧਿਤ ਦੋ ਟੋਡਰਮੱਲ ਹੋਏ ਆ। ਇੱਕ ਟੋਡਰਮੱਲ ਹੋਇਆ ਬਾਦਸ਼ਾਹ ਅਕਬਰ ਦੇ ਸਮੇਂ ਤੇ ਦੂਸਰਾ ਟੋਡਰਮੱਲ ਹੋਇਆ ਬਾਦਸ਼ਾਹ ਸ਼ਾਹਜਹਾਨ ਦੇ ਸਮੇਂ। ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਪਹਿਲੇ ਟੋਡਰਮੱਲ ਤੋਂ, ਤਾਂ ਕਿ ਜਿਹੜਾ ਸੰਗਤਾਂ ਵਿੱਚ ਇਹ ਵੀ ਭੁਲੇਖਾ ਹੈ ਕਿ ਉਹ ਇੱਕ ਦੂਸਰੇ ਟੋਡਰਮੱਲ ਦੀ ਜ਼ਿੰਦਗੀ ਇੱਕ ਦੂਜੇ 'ਚ ਰਲਾ ਦਿੰਦੇ ਆ ਕਈ ਲੋਕ, ਪਤਾ ਲੱਗ ਸਕੇ ਕਿਹੜੇ ਟੋਡਰਮੱਲ ਨੇ ਕੀ ਕੀਤਾ, ਉਹਦੀ ਕਦੋਂ ਮੌਤ ਹੋਈ ਤੇ ਦੂਸਰੇ ਟੋਡਰਮੱਲ ਨੇ ਕੀ ਕੀਤਾ, ਉਹਦਾ ਜੀਵਨ ਕਿੰਨਾ ਸੀ। ਪਹਿਲੇ ਟੋਡਰਮੱਲ ਦਾ ਜਨਮ ਪੰਦਰਾਂ ਸੌ ਤੇਈ ਈਸਵੀ ਨੂੰ ਲਾਹੌਰ ਜ਼ਿਲ੍ਹੇ ਦੇ ਚੂਹਣੀਆਂ ਪਿੰਡ 'ਚ ਪੰਡਤ ਭਗਵਤੀ ਦਾਸ ਦੇ ਘਰੇ ਹੋਇਆ ਸੀ। ਬ੍ਰਾਹਮਣਾਂ ਦੇ ਘਰ ਪੈਦਾ ਹੋਇਆ ਸੀ। ਵਿੱਦਿਆ ਇਸ ਨੂੰ ਪਰਿਵਾਰ ਕੋਲੋਂ ਮਿਲੀ। ਦਿਮਾਗ ਇਸ ਦਾ ਕਾਫੀ ਤੇਜ਼ ਸੀ, ਇਸ ਲਈ ਇਹ ਤਰੱਕੀ ਕਰਦਾ ਕਰਦਾ ਸਰਕਾਰੇ ਦਰਬਾਰੇ ਵੱਡੀਆਂ ਪੋਸਟਾਂ ਤੇ ਪਹੁੰਚ ਗਿਆ। ਜਦੋਂ ਸ਼ੇਰ ਸ਼ਾਹ ਸੂਰੀ ਦਾ ਰਾਜ ਸੀ ਹਿੰਦੁਸਤਾਨ 'ਚ, ਉਦੋਂ ਇਹ ਸ਼ੇਰ ਸ਼ਾਹ ਸੂਰੀ ਦੇ ਰਾਜ ਵਿੱਚ ਵੀ ਮੁਲਾਜ਼ਮ ਰਿਹਾ, ਜਿਹੜਾ ਪਹਿਲਾ ਟੋਡਰਮੱਲ ਸੀ। ਪਰ ਉਸ ਤੋਂ ਬਾਅਦ ਜਦੋਂ ਅਕਬਰ ਦਾ ਰਾਜ ਆ ਗਿਆ ਤਾਂ ਆਪਣੀ ਲਿਆਕਤ ਤੇ ਬੁੱਧੀਮਾਨੀ ਦੇ ਸਿਰ ਤੇ ਇਹ ਅਕਬਰ ਬਾਦਸ਼ਾਹ ਦਾ ਹੌਲੀ-ਹੌਲੀ ਵਜ਼ੀਰ ਬਣ ਗਿਆ ਸੀ। ਜਦੋਂ ਇਹ ਅਕਬਰ ਕੋਲੇ ਆਇਆ ਸੀ, ਇਹਨੂੰ ਚਾਰ ਹਜ਼ਾਰ ਮਨਸਬਦਾਰ ਦਾ ਅਹੁਦਾ ਦਿੱਤਾ ਸੀ ਅਕਬਰ ਬਾਦਸ਼ਾਹ ਨੇ। ਇਹ ਕਾਫੀ ਵੱਡਾ ਅਹੁਦਾ ਹੁੰਦਾ ਹੈ। ਪਰ ਇਸ ਦੀ ਲਿਆਕਤ ਤੇ ਅਕਲ ਵੇਖ ਕੇ ਅਕਬਰ ਬਾਦਸ਼ਾਹ ਨੇ ਇੱਕ ਇਹਦੀ ਡਿਊਟੀ ਲਾਈ, ਕਿਉਂਕਿ ਉਦੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਸੀ, ਜਿਹੜਾ ਜ਼ਮੀਨਾਂ ਤੋਂ ਮਾਲੀਆ ਇਕੱਠਾ ਹੁੰਦਾ ਸੀ ਉਹ ਕਮਾਈ ਦਾ ਮੁੱਖ ਸੋਰਸ ਹੁੰਦਾ ਸੀ। ਇਸ ਟੋਡਰਮੱਲ ਦੀ ਡਿਊਟੀ ਲੱਗੀ ਕਿ ਜ਼ਮੀਨਾਂ ਤੇ ਮਾਲੀਏ ਸੰਬੰਧੀ ਕੋਈ ਕਾਨੂੰਨ ਬਣਾਵੇ ਜਿਹਦੇ ਨਾਲ ਖਜ਼ਾਨੇ 'ਚ ਪੈਸਾ ਆਉਂਦਾ ਰਹੇ। ਤੇ ਇਸ ਨੇ ਜ਼ਮੀਨ ਮਾਲ ਮਾਲੀਏ ਸੰਬੰਧੀ ਜਿਹੜੇ ਹਿੰਦੁਸਤਾਨ 'ਚ ਉਦੋਂ ਕਾਨੂੰਨ ਬਣਾਏ, ਉਹ ਅਕਬਰ ਬਾਦਸ਼ਾਹ ਨੂੰ ਬਹੁਤ ਜ਼ਿਆਦਾ ਪਸੰਦ ਆਏ, ਜਿਹਦੇ ਨਾਲ ਬਾਦਸ਼ਾਹ ਦੀ ਇਨਕਮ ਬਹੁਤ ਜ਼ਿਆਦਾ ਗੁਣਾ ਵੱਧ ਗਈ। ਤੇ ਅੱਜ ਵੀ ਜਿਹੜੇ ਹਿੰਦੁਸਤਾਨ 'ਚ ਮਾਲੀਏ ਜਾਂ ਮਾਲ ਸੰਬੰਧੀ ਕਾਨੂੰਨ ਹੈ ਨਾ, ਉਹ ਸਾਰੇ ਇਸ ਦੀਵਾਨ ਟੋਡਰਮੱਲ ਦੇ ਕਾਨੂੰਨਾਂ ਤੇ ਆਧਾਰਿਤ ਹੀ ਚੱਲੀ ਜਾਂਦੇ ਹੈ। ਤੇ ਇਸ ਪਹਿਲੇ ਟੋਡਰਮੱਲ ਨੇ ਇੱਕ ਹੋਰ ਵੱਡਾ ਕੰਮ ਕੀਤਾ ਸੀ। ਪਹਿਲਾਂ ਹਿੰਦੁਸਤਾਨ ਦੀ ਦਫ਼ਤਰੀ ਭਾਸ਼ਾ ਹਿੰਦੀ ਹੁੰਦੀ ਸੀ, ਪਰ ਅਕਬਰ ਦੇ ਰਾਜ ਵੇਲੇ ਇਸ ਟੋਡਰਮੱਲ ਨੇ ਦਫ਼ਤਰੀ ਭਾਸ਼ਾ ਹਿੰਦੀ ਦੀ ਥਾਂ ਤੇ ਫਾਰਸੀ ਲਾਗੂ ਕਰਤੀ, ਤੇ ਜਿਹੜੀ ਮੁਗਲ ਬਾਦਸ਼ਾਹਾਂ ਤੋਂ ਲੈ ਕੇ ਬਾਅਦ ਚ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰੀ ਕੰਮਕਾਜ ਵੀ ਫਾਰਸੀ 'ਚ ਹੁੰਦਾ ਰਿਹਾ। ਇਹ ਦਫ਼ਤਰਾਂ 'ਚ ਫਾਰਸੀ ਲਾਗੂ ਕਰਨ ਵਾਲਾ ਇਹ ਟੋਡਰਮੱਲ ਸੀ, ਬਾਦਸ਼ਾਹ ਅਕਬਰ ਵੇਲੇ ਹੋਇਆ ਜਿਹੜਾ। ਨੌ ਰਤਨ ਹੁੰਦੇ ਸੀ ਅਕਬਰ ਦੇ ਦਰਬਾਰ 'ਚ, ਵਿਦਵਾਨਾਂ ਨੂੰ, ਸੰਗਤ ਨੂੰ ਪਤਾ ਹੈ। ਨੌ ਰਤਨਾਂ ਦਾ ਮਤਲਬ ਸੀ ਨੌ ਬੁੱਧੀਜੀਵੀ ਲੋਕ, ਨੌ ਸਕਾਲਰ, ਜਿਨ੍ਹਾਂ ਦੀ ਸਲਾਹ ਅਕਬਰ ਬਾਦਸ਼ਾਹ ਸਮੇਂ-ਸਮੇਂ ਤੇ ਲੈਂਦਾ ਰਹਿੰਦਾ ਸੀ। ਉਹਨਾਂ ਨੌਆਂ ਸਕਾਲਰਾਂ ਦੇ ਵਿੱਚੋਂ ਇੱਕ ਸਕਾਲਰ ਇਹ ਟੋਡਰਮੱਲ ਸੀ। ਪਰ ਇਹ ਇਕੱਲਾ ਸਿਆਣਾ ਹੀ ਨਹੀਂ ਸੀ, ਇਹ ਕਾਨੂੰਨ ਬਣਾਉਣ ਨਹੀਂ ਸੀ ਜਾਣਦਾ, ਇਹ ਲੜਨਾ ਵੀ ਜਾਣਦਾ ਸੀ। ਇਹ ਬਹੁਤ ਤਕੜਾ ਜਰਨੈਲ ਯੋਧਾ ਵੀ ਸੀ। ਪੰਦਰਾਂ ਸੌ ਚੁਹੱਤਰ ਈਸਵੀ 'ਚ ਇਸ ਨੇ ਪਟਨੇ ਨੂੰ ਜਿੱਤਿਆ ਤਲਵਾਰ ਦੇ ਜ਼ੋਰ ਨਾਲ। ਗੁਜਰਾਤ, ਉੜੀਸਾ, ਕਟਕ ਤੱਕ ਚਲਿਆ ਗਿਆ ਸੀ ਇਹ ਤਲਵਾਰ ਚਲਾਉਂਦਾ ਚਲਾਉਂਦਾ, ਯਾਨੀ ਘੋੜਸਵਾਰ ਤੇ ਯੋਧਾ ਵੀ ਕਾਫੀ ਤਕੜਾ ਸੀ ਇਹ ਬੰਦਾ। ਪਰ ਇਹਦੇ 'ਚ ਇੱਕ ਤੀਸਰੀ ਹੋਰ ਖੂਬੀ ਸੀ, ਇਹ ਉੱਚ ਕੋਟੀ ਦਾ ਫਾਰਸੀ ਤੇ ਹਿੰਦੀ ਦਾ ਕਵੀ ਸੀ। ਇਸ ਟੋਡਰਮੱਲ ਦੀ ਲਿਖੀ ਹੋਈ ਇੱਕ ਕਵਿਤਾ ਮੈਂ ਤੁਹਾਡੇ ਸਾਹਮਣੇ ਕਰਨ ਲੱਗਿਆ। ਇਹ ਕਹਿੰਦਾ, ਤਾਰ ਬਿਨਾ ਜੰਤਰ ਜੈਸੇ, ਸਿਆਣੇ ਬਿਨਾ ਮੰਤਰ ਜੈਸੇ, ਪਤ ਬਿਨਾ ਨਾਰ ਜੈਸੇ, ਪੁੱਤਰ ਬਿਨਾ ਘਰ ਹੈ। ਟੋਡਰ ਸੋ ਕਾਵ ਤੈਸੇ ਮਨ ਮੇ ਵਿਚਾਰ ਦੇਖੋ, ਧਰਮ ਵਿਹੀਨ ਧਨ ਪਕਸ਼ੀ ਬਿਨ ਪਰ ਹੈ। ਇਹ ਟੋਡਰਮੱਲ ਦੀ ਲਿਖੀ ਵੀ ਕਵਿਤਾ ਹੈ। ਚਲੋ ਇਹ ਅਕਬਰ ਲਈ ਕੰਮ ਕਰਦਾ ਰਿਹਾ। ਜਦੋਂ ਪੰਦਰਾਂ ਸੌ ਅਠਾਸੀ ਉਨਾਨਵੇਂ 'ਚ ਜਾ ਕੇ ਇਹ ਥੋੜ੍ਹਾ ਜਿਹਾ ਬਜ਼ੁਰਗ ਹੋ ਗਿਆ, ਕਮਜ਼ੋਰ ਹੋ ਗਿਆ, ਇਹਨੂੰ ਪਤਾ ਲੱਗ ਗਿਆ ਕਿ ਮੇਰਾ ਟਾਈਮ ਜਿਹਾ ਨੇੜੇ ਆਉਂਦਾ ਜਾਂਦਾ। ਇੱਕ ਦਿਨ ਇਹਨੇ ਅਕਬਰ ਬਾਦਸ਼ਾਹ ਦੇ ਦਰਬਾਰ 'ਚ ਹੱਥ ਜੋੜ ਕੇ ਆਖਿਆ ਸੀ ਟੋਡਰਮੱਲ ਨੇ ਕਿ ਜਹਾਂਪਨਾਹ, ਹੁਣ ਮੈਨੂੰ ਇਸ ਰਾਜ ਭਾਗ ਦੇ ਕੰਮਾਂ ਕਾਰਾਂ ਤੋਂ ਛੁੱਟੀ ਦੇ ਦਿਓ, ਮੈਂ ਆਪਣੀ ਜ਼ਿੰਦਗੀ ਦਾ ਆਖਰੀ ਟਾਈਮ ਗੰਗਾ ਨਦੀ ਦੇ ਕਿਨਾਰੇ ਬੈਠ ਕੇ ਬਿਤਾਉਣਾ ਚਾਹੁੰਦਾ, ਮੈਂ ਆਪਣੇ ਪ੍ਰਾਣ ਉੱਥੇ ਤਿਆਗਣੇ ਚਾਹੁੰਦਾ। ਚਲੋ ਅਕਬਰ ਨੇ ਖੁਸ਼ ਹੋ ਕੇ ਇਸ ਨੂੰ ਆਪਣੇ ਦਰਬਾਰ ਦੇ ਵਿੱਚੋਂ ਵਿਦਾ ਕਰ ਦਿੱਤਾ। ਪਰ ਹਲੇ ਇਹਨੂੰ ਦਰਬਾਰ 'ਚੋਂ ਗਏ ਨੂੰ ਕੁਝ ਹਫ਼ਤੇ ਹੀ ਹੋਏ ਸੀ ਕਿ ਅਕਬਰ ਨੂੰ ਪਤਾ ਲੱਗ ਗਿਆ ਕਿ ਇਹਦੇ ਬਿਨਾਂ ਮੇਰਾ ਰਾਜ ਦਰਬਾਰ ਨਹੀਂ ਚੱਲ ਸਕਦਾ, ਇਹਦੇ ਜਿੰਨਾ ਸਿਆਣਾ ਬੰਦਾ ਹੋਰ ਹੈ ਨਹੀਂ। ਅਕਬਰ ਨੇ ਦੁਬਾਰਾ ਫੇਰ ਇਸ ਨੂੰ ਸਨਮਾਨ ਦੇ ਨਾਲ ਆਪਣੇ ਦਰਬਾਰ 'ਚ ਲੈ ਕੇ ਆਂਦਾ ਵੀ ਜਿੰਨਾ ਚਿਰ ਜ਼ਿੰਦਗੀ ਹੈ ਤੈਨੂੰ ਇਸ ਦਰਬਾਰ 'ਚ ਤੇਰੇ ਅਹੁਦੇ 'ਤੇ ਰਹਿਣਾ ਪਏਗਾ। ਅਕਬਰ ਦੇ ਰਾਜ 'ਚ ਵਿੱਤ ਮੰਤਰੀ ਹੁੰਦਾ ਸੀ ਪਹਿਲਾ ਟੋਡਰਮੱਲ, ਪਰ ਇਹਦਾ ਸਮਾਂ ਨੇੜੇ ਆ ਚੁੱਕਿਆ ਸੀ। ਉਦੋਂ ਕੁਝ ਕੁ ਮਹੀਨਿਆਂ ਬਾਅਦ ਹੀ ਪੰਦਰਾਂ ਸੌ ਉਨਾਨਵੇਂ 'ਚ ਇਹਦਾ ਲਾਹੌਰ 'ਚ ਦੇਹਾਂਤ ਹੋ ਗਿਆ ਪਹਿਲੇ ਟੋਡਰਮੱਲ ਦਾ। ਇਸ ਲਈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ ਜਿਹੜੀ ਉਹ ਸਤਾਰਾਂ ਸੌ ਚਾਰ ਈਸਵੀ ਦੀ ਹੈ, ਇਹ ਪੰਦਰਾਂ ਸੌ ਉਨਾਨਵੇਂ 'ਚ ਮਰ ਗਿਆ। ਇਹਦਾ ਮਤਲਬ ਇਸ ਟੋਡਰਮੱਲ ਨਾਲ ਸਾਡੇ ਇਤਿਹਾਸ ਦਾ ਕੋਈ ਲੈਣਾ ਦੇਣਾ ਨਹੀਂ ਹੈ। ਹੁਣ ਗੱਲ ਕਰਦੇ ਹਾਂ ਦੂਸਰੇ ਟੋਡਰਮੱਲ ਦੀ, ਜਿਸ ਟੋਡਰਮੱਲ ਨੂੰ ਆਪਾਂ ਸਾਰੇ ਮੰਨਦੇ ਹਾਂ ਕਿ ਇਸ ਨੇ ਧਰਤੀ ਮੁੱਲ ਖਰੀਦੀ, ਇਸ ਨੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਤੇ ਦਿੱਲੀ ਤੋਂ ਆ ਕੇ ਵੀ ਕਈ ਲੋਕ ਕਹਿੰਦੇ ਆ ਵੀ ਅਸੀਂ ਇਸ ਟੋਡਰਮੱਲ ਜੀ ਦੇ ਵੰਸ਼ਜ ਹਾਂ, ਇਹ ਸਾਡੇ ਬਜ਼ੁਰਗਾਂ ਨੇ ਸੇਵਾ ਕੀਤੀ ਸੀ। ਪਰ ਮੈਂ ਫੇਰ ਬੇਨਤੀ ਕਰਦਾ, ਜੇ ਕੋਈ ਵੀ ਦੁਨੀਆ 'ਚ ਦੀਵਾਨ ਟੋਡਰਮੱਲ ਦਾ ਵੰਸ਼ਜ ਜਿਉਂਦਾ ਹੈ ਤਾਂ ਉਹ ਆਪਣੇ ਇਸ ਬਜ਼ੁਰਗ ਦੀ ਜ਼ਿੰਦਗੀ ਦਾ ਡਾਟਾ ਸਾਹਮਣੇ ਰੱਖੇ, ਕਿ ਉਸ ਟੋਡਰਮੱਲ ਦੀ ਕਿੰਨੀ ਜ਼ਿੰਦਗੀ ਸੀ, ਕਦੋਂ ਉਹ ਪੂਰਾ ਹੋਇਆ, ਕਿਹੜੇ-ਕਿਹੜੇ ਉਹਨੇ ਕੰਮ ਕੀਤੇ, ਕਿਉਂਕਿ ਬਾਦਸ਼ਾਹ ਸ਼ਾਹਜਹਾਨ ਦੇ ਰਾਜ 'ਚ, ਬਾਦਸ਼ਾਹ ਔਰੰਗਜ਼ੇਬ ਦੇ ਰਾਜ 'ਚ ਬਹੁਤ ਵੱਡੇ ਅਹੁਦਿਆਂ ਤੇ ਰਿਹਾ ਉਹ ਦੂਸਰਾ ਟੋਡਰਮੱਲ। ਤੇ ਜਿਹੜਾ ਬੰਦਾ ਐਡੇ ਅਹੁਦੇ ਤੇ ਰਿਹਾ ਹੋਵੇ, ਉਹਦੀ ਜ਼ਿੰਦਗੀ ਦੀਆਂ ਲਿਖਤਾਂ ਜ਼ਰੂਰ ਪਈਆਂ ਹੁੰਦੀਆਂ ਪਰਿਵਾਰ ਕੋਲੇ। ਪਰਿਵਾਰ ਕੋਲੇ ਨਾ ਹੋਣ, ਪੁਰਾਤਨ ਮੁਗਲਾਂ ਦੇ ਇਤਿਹਾਸ 'ਚੋਂ ਉਹ ਆਪਣੇ ਇਸ ਬਜ਼ੁਰਗ ਦਾ ਬਾਇਓਡਾਟਾ ਕਢਵਾ ਸਕਦੇ ਆ। ਬਾਦਸ਼ਾਹ ਸ਼ਾਹਜਹਾਨ ਦਾ ਰਾਜ ਸੀ ਤੇ ਇਸ ਦੂਸਰੇ ਟੋਡਰਮੱਲ ਦਾ ਸਮਾਂ ਸੀ। ਮੁਗਲਾਂ ਦੇ ਇਤਿਹਾਸ ਮੁਤਾਬਕ ਜਮਾਦੀ ਅਲ ਅਵਲ ਇੱਕ ਹਜ਼ਾਰ ਪੰਜਾਹ ਜਾਣੀ ਸੋਲਾਂ ਸੌ ਚਾਲੀ ਈਸਵੀ ਵਿੱਚ ਰਾਏ ਟੋਡਰਮੱਲ ਨੂੰ ਬਾਦਸ਼ਾਹ ਸ਼ਾਹਜਹਾਨ ਨੇ ਸਰਹੰਦ ਦਾ ਦੀਵਾਨ, ਅਮੀਨ ਤੇ ਫੌਜਦਾਰ ਥਾਪਿਆ। ਹੁਣ ਇੱਥੇ ਪਹਿਲਾਂ ਆਪਾਂ ਦੀਵਾਨ, ਅਮੀਨ ਤੇ ਫੌਜਦਾਰ ਦੇ ਅਰਥ ਸਮਝ ਲੈਂਦੇ ਹਾਂ ਵੀ ਇਹ ਪਦਵੀਆਂ ਹੁੰਦੀਆਂ ਕੀ ਹੈ। ਦੀਵਾਨ ਦਾ ਮਤਲਬ ਹੁੰਦਾ ਸ਼ਾਹੀ ਵਿੱਤ, ਜ਼ਗੀਰਾਂ ਦੇਣ ਤੇ ਮਾਲੀਆ ਇਕੱਠਾ ਕਰਨ ਦਾ ਮੰਤਰੀ, ਤੇ ਅਮੀਨ ਦਾ ਮਤਲਬ ਹੁੰਦਾ ਜਿਹੜੀ ਵਾਹੀਯੋਗ ਜ਼ਮੀਨ ਹੈ ਉਹਦੇ ਤੇ ਕਾਸ਼ਤ ਕਰਾਉਣ ਵਾਲਾ ਨਿਗਰਾਨ, ਜਾਣੀ ਖੇਤੀ ਦਾ ਸੁਪਰਵਾਈਜ਼ਰ, ਤੇ ਫੌਜਦਾਰ ਦਾ ਮਤਲਬ ਹੁੰਦਾ ਪੂਰੇ ਇਲਾਕੇ ਦਾ ਫੌਜੀ ਸਰਦਾਰ, ਜਿਹੜਾ ਕਾਨੂੰਨ ਤੇ ਵਿਵਸਥਾ ਦੀ ਨਿਗਰਾਨੀ ਕਰਦਾ ਹੈ। ਤਿੰਨੇ ਬਹੁਤ ਵੱਡੇ ਅਹੁਦੇ ਆ। ਇਹ ਤਿੰਨੇ ਅਹੁਦੇ ਸੀ ਦੂਸਰੇ ਦੀਵਾਨ ਟੋਡਰਮੱਲ ਕੋਲ ਸਰਹੰਦ ਦੇ ਇਲਾਕੇ 'ਚ। ਚਲੋ ਇਹਨੇ ਇਹ ਅਹੁਦੇ ਚੰਗੇ ਤਰੀਕੇ ਨਾਲ ਸਾਂਭੇ ਤਾਂ ਬਾਦਸ਼ਾਹ ਸ਼ਾਹਜਹਾਨ ਨੇ ਖੁਸ਼ ਹੋ ਕੇ ਫਿਰ ਇਸ ਨੂੰ ਉੱਨੀ ਜੁਲਾਈ ਸੋਲਾਂ ਸੌ ਇਕਤਾਲੀ ਈਸਵੀ ਨੂੰ ਪੂਰੇ ਲੱਖੀ ਜੰਗਲ ਦੀ ਫੌਜਦਾਰੀ ਸਾਂਭਤੀ ਤੇ ਅੱਗੇ ਜਾ ਕੇ ਦਸੰਬਰ ਸੋਲਾਂ ਸੌ ਬਿਆਲੀ ਈਸਵੀ ਨੂੰ ਬਾਦਸ਼ਾਹ ਸ਼ਾਹਜਹਾਨ ਨੇ ਇਸ ਨੂੰ ਹਜ਼ਾਰ ਜ਼ਾਤ ਤੇ ਹਜ਼ਾਰ ਸਵਾਰ ਦਾ ਅਹੁਦਾ ਵਧਾ ਕੇ ਦੋ ਅਸਪ ਛੀ ਅਸਪ ਕਰ ਦਿੱਤਾ, ਜਾਣੀ ਇਹਦੇ ਅਹੁਦੇ ਵੀ ਪਹਿਲਾਂ ਨਾਲੋਂ ਦੁੱਗਣੇ ਕਰ ਦਿੱਤੇ ਤੇ ਇਸ ਦੀ ਤਨਖਾਹ ਵੀ ਪਹਿਲਾਂ ਨਾਲੋਂ ਦੁੱਗਣੀ ਕਰ ਦਿੱਤੀ। ਨਵੰਬਰ ਸੋਲਾਂ ਸੌ ਪੰਤਾਲੀ 'ਚ ਇਸ ਦੀਵਾਨ ਟੋਡਰਮੱਲ ਦਾ ਅਹੁਦਾ ਵਧਾ ਕੇ ਪੰਦਰਾਂ ਸੌ ਜਾਤ ਅਤੇ ਬਾਰਾਂ ਸੌ ਅਸਵਾਰ, ਜਾਣੀ ਪਹਿਲਾਂ ਨਾਲੋਂ ਅਹੁਦਾ ਵੀ ਦੁੱਗਣਾ ਤੇ ਤਨਖਾਹ ਵੀ ਹੋਰ ਦੁੱਗਣੀ ਕਰਤੀ। ਜਾਣੀ ਸਰਹੰਦ ਸਰਕਾਰ ਦੇ ਨਾਲ ਨਾਲ ਟੋਡਰਮੱਲ ਨੂੰ ਦੀਪਾਲਪੁਰ, ਜਲੰਧਰ, ਸੁਲਤਾਨਪੁਰ ਖਾਲਸਾ ਜ਼ਮੀਨਾਂ ਦਾ ਪ੍ਰਬੰਧਕ ਵੀ ਲਾ ਦਿੱਤਾ। ਖਾਲਸਾ ਜ਼ਮੀਨਾਂ ਉਹ ਹੁੰਦੀਆਂ ਜਿਨ੍ਹਾਂ ਦਾ ਮਾਲੀਆ ਸਿੱਧਾ ਬਾਦਸ਼ਾਹ ਦੇ ਖਜ਼ਾਨੇ 'ਚ ਜਾਂਦਾ ਸੀ ਤੇ ਦੂਸਰੀ ਗੱਲ, ਇਹ ਜ਼ਮੀਨਾਂ ਕਦੇ ਵੀ ਕਿਸੇ ਨੂੰ ਜ਼ਗੀਰਾਂ ਦੇ ਰੂਪ 'ਚ ਨਹੀਂ ਦਿੱਤੀਆਂ ਜਾਂਦੀਆਂ। ਜਦੋਂ ਇਹਨੇ ਇਹ ਪ੍ਰਬੰਧ ਵੀ ਸੋਹਣੇ ਤਰੀਕੇ ਨਾਲ ਕੀਤਾ ਤਾਂ ਫਿਰ ਬਾਦਸ਼ਾਹ ਸ਼ਾਹਜਹਾਨ ਇਹਦੇ ਤੇ ਇੰਨਾ ਖੁਸ਼ ਹੋ ਗਿਆ ਕਿ ਬਾਦਸ਼ਾਹ ਨੇ ਸ਼ਬਾਨ ਇੱਕ ਹਜ਼ਾਰ ਸਤਵੰਜਾ ਜਾਣੀ ਸਤੰਬਰ ਸੋਲਾਂ ਸੌ ਸੰਤਾਲੀ ਈਸਵੀ ਨੂੰ ਇਸ ਦੀਵਾਨ ਟੋਡਰਮੱਲ ਨੂੰ ਰਾਜੇ ਦਾ ਖਿਤਾਬ ਬਖਸ਼ਿਆ ਤੇ ਇਹਦਾ ਅਹੁਦਾ ਵਧਾ ਕੇ ਪਹਿਲਾਂ ਨਾਲੋਂ ਹੋਰ ਦੁੱਗਣਾ ਕਰ ਦਿੱਤਾ। ਸਰਹੰਦ ਦੇ ਇਲਾਕੇ 'ਚ ਸਭ ਤੋਂ ਅਮੀਰ ਬੰਦਿਆਂ 'ਚ ਨਾਮ ਆਉਂਦਾ ਸੀ ਇਸ ਦੀਵਾਨ ਟੋਡਰਮੱਲ ਦਾ ਤੇ ਹਿੰਦੁਸਤਾਨ ਦੇ ਉਂਗਲਾਂ ਤੇ ਗਿਣੇ ਜਾਣ ਵਾਲੇ ਟੌਪ ਦੇ ਬੰਦਿਆਂ 'ਚ ਇਹਦੀ ਗਿਣਤੀ ਆਉਂਦੀ ਸੀ। ਚਲੋ ਸ਼ਾਹਜਹਾਨ ਦਾ ਟਾਈਮ ਜਾਂਦਾ ਰਿਹਾ, ਉਸ ਤੋਂ ਬਾਅਦ ਆ ਗਿਆ ਟਾਈਮ ਬਾਦਸ਼ਾਹ ਔਰੰਗਜ਼ੇਬ ਦਾ। ਮੁਗਲਾਂ ਦਾ ਇਤਿਹਾਸ ਕਹਿੰਦਾ ਕਿ ਜਦੋਂ ਸ਼ਾਹਜ਼ਾਦਾ ਦਾਰਾ ਸ਼ਿਕੋਹ ਅੱਠ ਜੂਨ ਸੋਲਾਂ ਸੌ ਅਠਵੰਜਾ ਨੂੰ ਸ਼ਾਮੂਗੜ੍ਹ ਦੀ ਲੜਾਈ 'ਚ ਔਰੰਗਜ਼ੇਬ ਤੋਂ ਹਾਰ ਕੇ ਲਾਹੌਰ ਵੱਲ ਨੂੰ ਭੱਜਿਆ ਤੇ ਰਸਤੇ 'ਚ ਆਉਂਦਾ ਹੋਇਆ ਜਦੋਂ ਉਹ ਸਰਹੰਦ ਰੁਕਿਆ, ਉਦੋਂ ਸਰਹੰਦ ਦੀਵਾਨ ਟੋਡਰਮੱਲ ਦੇ ਅਧੀਨ ਸੀ। ਪਰ ਦਾਰਾ ਸ਼ਿਕੋਹ ਤੋਂ ਡਰਦਾ ਦੀਵਾਨ ਟੋਡਰਮੱਲ ਆਪ ਤਾਂ ਲੱਖੀ ਜੰਗਲ 'ਚ ਲੁਕ ਗਿਆ, ਉਹਦੇ ਮੱਥੇ ਨਹੀਂ ਲੱਗਿਆ। ਪਰ ਦਾਰੇ ਸ਼ਿਕੋਹ ਨੂੰ ਸਰਹੰਦ ਦੇ ਵਿੱਚੋਂ ਟੋਡਰਮੱਲ ਦਾ ਵੀਹ ਲੱਖ ਦਾ ਖਜ਼ਾਨਾ ਲੱਭ ਗਿਆ ਸੀ, ਜਿਹਨੂੰ ਉਹ ਜਾਂਦਾ ਹੋਇਆ ਆਪਣੇ ਨਾਲ ਲੈ ਗਿਆ ਲਾਹੌਰ ਵੱਲ ਨੂੰ। ਚਲੋ ਫਿਰ ਔਰੰਗਜ਼ੇਬ ਦਾ ਰਾਜ ਜਦੋਂ ਪੱਕੇ ਪੈਰੀਂ ਹੋਇਆ, ਉਦੋਂ ਵੀ ਦੀਵਾਨ ਟੋਡਰਮੱਲ ਇੱਕ ਵਾਰੀ ਆਪਣੇ ਅਹੁਦੇ ਤੇ ਬਣਿਆ ਰਿਹਾ। ਪਰ ਅੱਗੇ ਜਾ ਕੇ ਪਤਾ ਨਹੀਂ ਔਰੰਗਜ਼ੇਬ ਨਾਲ ਇਸ ਦਾ ਕੀ ਚੱਕਰ ਪਿਆ ਕਿ ਔਰੰਗਜ਼ੇਬ ਨੇ ਦੀਵਾਨ ਟੋਡਰਮੱਲ ਨੂੰ ਮੁਅੱਤਲ ਕਰਤਾ। ਉਸ ਤੋਂ ਕੁਝ ਸਾਲਾਂ ਬਾਅਦ ਸੋਲਾਂ ਸੌ ਛਿਆਹਠ ਸਤਾਹਠ ਈਸਵੀ 'ਚ ਦੀਵਾਨ ਟੋਡਰਮੱਲ ਦੀ ਮੌਤ ਹੋ ਜਾਂਦੀ ਹੈ। ਹੁਣ ਇੱਥੇ ਸੋਚ ਕੇ ਦੇਖੋ, ਪਹਿਲਾ ਟੋਡਰਮੱਲ ਜਿਹੜਾ ਅਕਬਰ ਵੇਲੇ ਸੀ ਉਹ ਪੰਦਰਾਂ ਸੌ ਉਨਾਨਵੇਂ 'ਚ ਪੂਰਾ ਹੋ ਗਿਆ, ਉਦੋਂ ਮਰ ਗਿਆ। ਦੂਸਰਾ ਜਿਹੜਾ ਦੀਵਾਨ ਰਾਜਾ ਟੋਡਰਮੱਲ ਸੀ, ਇਹ ਸੋਲਾਂ ਸੌ ਛਿਆਹਠ ਸਤਾਹਠ ਈਸਵੀ ਦੇ ਵਿੱਚ ਸੰਸਾਰ ਤੋਂ ਚਲਿਆ ਗਿਆ। ਤੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਾਕਾ ਤਾਂ ਉਦੋਂ ਅਠੱਤੀ ਸਾਲ ਬਾਅਦ ਹੋਇਆ, ਸਤਾਰਾਂ ਸੌ ਚਾਰ 'ਚ ਹੋਇਆ। ਸੋਲਾਂ ਸੌ ਛਿਆਹਠ ਵਿੱਚ ਤਾਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਹੋਇਆ। ਜਾਣੀ ਇਤਿਹਾਸ ਦੇ ਨਜ਼ਰੀਏ ਤੋਂ ਜੇ ਇਹਨਾਂ ਦੋਨਾਂ ਚੀਜ਼ਾਂ ਦਾ ਮੇਲ ਕਰੀਏ ਤਾਂ ਦੀਵਾਨ ਟੋਡਰਮੱਲ ਨੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਵੀ ਨਹੀਂ ਕੀਤੇ, ਉਦੋਂ ਵੀ ਪਹਿਲਾਂ ਇਹ ਦੁਨੀਆ ਤੋਂ ਚਲਿਆ ਗਿਆ। ਤੇ ਫਿਰ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਇਹ ਦੀਵਾਨ ਟੋਡਰਮੱਲ ਕਿਸ ਤਰ੍ਹਾਂ ਕਰ ਸਕਦਾ ਹੈ? ਇਹ ਕਿਸ ਤਰ੍ਹਾਂ ਪੈਸੇ ਦੇ ਕੇ ਜ਼ਮੀਨ ਖਰੀਦ ਸਕਦਾ ਹੈ? ਜਦੋਂ ਦੀਵਾਨ ਟੋਡਰਮੱਲ ਦੀ ਜ਼ਿੰਦਗੀ ਦਾ ਲੇਖਾ ਜੋਖਾ ਦੁਨੀਆ ਦੇ ਇਤਿਹਾਸ ਵਿੱਚ ਪਿਆ ਹੈ, ਫਿਰ ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਦੀਵਾਨ ਟੋਡਰਮੱਲ ਦੇ ਵੰਸ਼ਜ ਹਾਂ, ਫਿਰ ਉਹਨਾਂ ਨੂੰ ਬੇਨਤੀ ਹੈ ਕਿ ਜੇ ਇਹ ਲੇਖਾ ਜੋਖਾ ਗਲਤ ਹੈ, ਉਸ ਦੀ ਜ਼ਿੰਦਗੀ ਦਾ ਕੋਈ ਹੋਰ ਬਾਇਓਡਾਟਾ ਹੈ, ਤਾਂ ਉਸ ਨੂੰ ਸੰਗਤ ਦੇ ਸਾਹਮਣੇ ਕਰੋ ਤਾਂ ਕਿ ਪਤਾ ਲੱਗੇ ਕਿ ਉਹ ਕਿਹੜਾ ਟੋਡਰਮੱਲ ਸੀ ਜਿਸ ਨੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਉਹ ਟੋਡਰਮੱਲ ਦੀ ਖੁਦ ਮੌਤ ਕਦੋਂ ਹੋਈ ਹੈ, ਉਸ ਵੇਲੇ ਉਹ ਹਿੰਦੁਸਤਾਨ 'ਚ ਕਿਹੜੇ ਅਹੁਦੇ ਤੇ ਕੰਮ ਕਰ ਰਿਹਾ ਸੀ। ਚਲੋ ਇਸ ਦੂਸਰੇ ਟੋਡਰਮੱਲ ਦੀ ਮੌਤ ਸੋਲਾਂ ਸੌ ਛਿਆਹਠ ਸਤਾਹਠ ਵਿੱਚ ਹੋ ਗਈ। ਹਿੰਦੁਸਤਾਨ ਦੀ ਧਰਤੀ ਤੇ ਇਹ ਮਹਾਨ ਸਾਕਾ ਵਾਪਰ ਜਾਂਦਾ ਹੈ। ਕਲਗੀਧਰ ਪਾਤਸ਼ਾਹ ਜੀ ਦੇ ਪਰਿਵਾਰ ਦੇ ਤਿੰਨ ਮੈਂਬਰ ਸਿੱਖੀ ਦੀ ਖਾਤਰ ਸਰਹੰਦ ਦੀ ਧਰਤੀ ਤੇ ਆਪਣਾ ਆਪ ਕੁਰਬਾਨ ਕਰ ਦਿੰਦੇ ਨੇ। ਪਰ ਹੁਣ ਸੋਚਣ ਵਾਲੀ ਗੱਲ ਹੈ ਕਿ ਉਹ ਤੀਸਰਾ ਵਿਅਕਤੀ ਕੌਣ ਸੀ ਜਿਸ ਨੇ ਇਹ ਸੇਵਾ ਕੀਤੀ ਹੋਏਗੀ, ਇਹ ਮਹਾਨ ਜ਼ਿੰਮੇਵਾਰੀ ਲਈ ਹੋਏਗੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰਨ ਦੀ। ਕਿਸੇ ਨੇ ਵੀ ਸੇਵਾ ਤੇ ਇਹ ਨਿਭਾਈ ਹੈ, ਪਰ ਉਹ ਸੇਵਾ ਨਿਭਾਉਣ ਵਾਲੇ ਦਾ ਨਾਮ ਕੀ ਸੀ? ਕਿਉਂਕਿ ਅਸੀਂ ਸਾਰੇ ਇਤਿਹਾਸਕਾਰ ਜਾਂ ਸਾਰੇ YouTube ਤੇ ਆਪ ਵੀ ਦੇਖ ਲਿਓ, ਸਾਰਿਆਂ ਨੇ ਦੀਵਾਨ ਟੋਡਰਮੱਲ ਲਿਖਿਆ ਕਿ ਦੀਵਾਨ ਟੋਡਰਮੱਲ ਨੇ ਇਹ ਸੇਵਾ ਕੀਤੀ, ਪਰ ਦੀਵਾਨ ਟੋਡਰਮੱਲ ਦੀ ਮੌਤ ਪਹਿਲਾਂ ਹੋ ਚੁੱਕੀ ਹੈ। ਮੁਗਲਾਂ ਦੇ ਇਤਿਹਾਸ ਵਿੱਚ ਇਸ ਚੀਜ਼ ਦਾ ਰਿਕਾਰਡ ਪਿਆ ਹੈ। ਹੁਣ ਇਹ ਇਤਿਹਾਸ ਵਿੱਚੋਂ ਖੋਜ ਦਾ ਵਿਸ਼ਾ ਹੈ ਕਿ ਕਿਸ ਨੇ ਸੰਸਕਾਰ ਕੀਤਾ ਤੇ ਕਿਸ ਨੇ ਧਰਤੀ ਖਰੀਦੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਖਾਤਰ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਦੀਵਾਨ ਟੋਡਰਮੱਲ ਦੀ ਹਵੇਲੀ ਦੀ। ਇਹ ਵੀ ਸਰਹੰਦ ਸ਼ਹਿਰ ਦੇ ਵਿੱਚ ਇੱਕ ਬਣੀ ਹੋਈ ਬਿਲਡਿੰਗ ਹੈ। ਇਹਦੀ ਸ਼ਕਲ ਸਮੁੰਦਰੀ ਜਹਾਜ਼ ਵਰਗੀ ਹੋਣ ਕਰਕੇ ਇਸ ਨੂੰ ਲੇਖਕਾਂ ਨੇ ਜਹਾਜ਼ੀ ਹਵੇਲੀ ਕਹਿਣਾ ਸ਼ੁਰੂ ਕਰ ਦਿੱਤਾ। ਅਠਾਈ ਗੁਣਾ ਬਾਰਾਂ ਪੁਆਇੰਟ ਪੰਜ ਮੀਟਰ ਦੇ ਖੇਤਰਫਲ 'ਚ ਬਣੀ ਹੋਈ ਹੈ ਹਵੇਲੀ। ਸਿੱਖ ਇਤਿਹਾਸਕਾਰਾਂ ਮੁਤਾਬਕ ਇਸ ਦੀ ਉਸਾਰੀ ਦੀਵਾਨ ਟੋਡਰ ਮੱਲ ਨੇ ਕਰਵਾਈ ਸੀ, ਪਰ ਜਦੋਂ ਇਸ ਹਵੇਲੀ ਦੀ ਬਣਤਰ ਦਾ ਟਾਈਮ ਲੱਭਿਆ ਜਾਂਦਾ ਹੈ ਤਾਂ ਇਹ ਜ਼ਰੂਰ ਬਾਦਸ਼ਾਹ ਸ਼ਾਹਜਹਾਨ ਦੇ ਰਾਜ ਵੇਲੇ ਬਣੀ ਹੈ, ਕਿਉਂਕਿ ਇਹਦੇ 'ਚ ਜਿਹੜੀ ਟੈਕਨੀਕ ਵਰਤੀ ਗਈ ਹੈ ਉਹ ਟੈਕਨੀਕ ਬਾਦਸ਼ਾਹ ਸ਼ਾਹਜਹਾਨ ਦੇ ਰਾਜ ਵਿੱਚ ਵਰਤੀ ਗਈ ਸੀ ਦੂਸਰੀਆਂ ਇਮਾਰਤਾਂ ਵਿੱਚ। ਕਿਉਂਕਿ ਇਸ ਹਵੇਲੀ ਦੇ ਜਿਹੜਾ ਉੱਪਰ ਚਕੋਰ ਗੁੰਬਦ ਬਣਿਆ ਹੋਇਆ, ਇਹ ਚਕੋਰ ਗੁੰਬਦ ਸੋਲਾਂ ਸੌ ਚੌਂਤੀ ਈਸਵੀ ਵਿੱਚ ਬਾਦਸ਼ਾਹ ਸ਼ਾਹਜਹਾਨ ਦੇ ਹੁਕਮ ਨਾਲ ਸ਼ੀਸ਼ ਮਹਿਲ ਵਿੱਚ ਉਸਾਰੇ ਗਏ ਸੀ। ਜਾਣੀ ਸੋਲਾਂ ਸੌ ਚੌਂਤੀ 'ਚ ਉਸ ਗੁੰਬਦ ਦੀ ਤਕਨੀਕ ਸ਼ੁਰੂ ਹੋਈ ਸੀ ਜਿਹੜਾ ਇਸ ਜਹਾਜ਼ੀ ਹਵੇਲੀ ਤੇ ਹੈ। ਬਹੁਤ ਟਾਈਮ ਇਹ ਸਮਾਰਕ ਖਾਲੀ ਪਿਆ ਰਿਹਾ, ਘਾਹ ਫੂਸ ਨਾਲ ਢਕਿਆ ਰਿਹਾ ਹੈ। ਪਰ ਜਿਹੜੀ ਇਹ ਜ਼ਮੀਨ ਹੈ ਜਿਸ ਤੇ ਇਹ ਬਣਿਆ ਹੋਇਆ, ਇਹ ਜ਼ਮੀਨ ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਦੇ ਬਚਪਨ ਦੌਰਾਨ ਰਜੈਂਸੀ ਆਫ ਕੌਂਸਲ ਦਾ ਇੱਕ ਮੈਂਬਰ ਸੀ ਰਾਜਾ ਸ਼ਿਵਦਿਆਲ ਸਿੰਘ। ਵਿਦਵਾਨ ਸਕਾਲਰ ਕਹਿੰਦੇ ਨੇ, ਇਤਿਹਾਸਕ ਕਿਤਾਬਾਂ ਕਹਿੰਦੀਆਂ ਨੇ ਕਿ ਇਹ ਸੰਪਤੀ ਰਾਜਾ ਸ਼ਿਵਦਿਆਲ ਸਿੰਘ ਦੀ ਨੂੰਹ ਦੀ ਹੈ, ਜਾਣੀ ਉਹ ਪ੍ਰਾਪਰਟੀ ਰਾਜਾ ਸ਼ਿਵਦਿਆਲ ਸਿੰਘ ਦੀ ਨੂੰਹ ਦੇ ਨਾਮ ਬੋਲਦੀ ਹੈ। ਕਿਉਂਕਿ ਇਹਨਾਂ ਅੰਦਰਲੀਆਂ ਚੀਜ਼ਾਂ ਦਾ ਤਾਂ ਸਿਰਫ ਉਹਨਾਂ ਲੋਕਾਂ ਨੂੰ ਪਤਾ ਹੋ ਸਕਦਾ ਹੈ ਜਿਹੜੀਆਂ ਸਾਡੀਆਂ ਮੁੱਖ ਸੰਸਥਾਵਾਂ ਨੇ। ਪਰ ਉਹ ਕਿਹੜੀ ਮਹਾਨ ਆਤਮਾ ਸੀ ਜਿਸ ਨੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ, ਜਿਸ ਨੇ ਏਡੀ ਵੱਡੀ ਸੇਵਾ ਲਈ? ਇਹ ਚੀਜ਼ਾਂ ਹਾਲੇ ਖੋਜ ਦਾ ਵਿਸ਼ਾ ਨੇ, ਪਰ ਅੱਜ ਦੀ ਵੀਡੀਓ 'ਚ ਇੰਨਾ ਹੀ ਪ੍ਰਵਾਨ ਕਰਿਓ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।